ਕੁਛ ਨਵਾਂ ਜਾਣਨ ਦੀ ਭੁੱਖ ਇਨਸਾਨ ਨੂੰ ਸ਼ੁਰੂ ਤੋਂ ਹੀ ਰਹੀ ਹੈ। ਇਨਸਾਨ ਦੇ ਦਿਮਾਗ ਦੀ ਕਿਸੇ ਹੱਦ ਤੱਕ ਸਮਰੱਥਾ ਕਿਸੇ ਚੀਜ਼ ਨੂੰ ਸਟੋਰ ਕਰਨ ਦੀ, ਯਾਦ ਰੱਖਣ ਦੀ। ਉਮਰ ਦੇ ਹਿਸਾਬ ਨਾਲ ਉਹ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਕਰਕੇ ਭੁੱਲਦਾ ਜਾਂਦਾ, ਪਰ ਕੁਛ ਕੁ ਜਿਹੜੇ ਇਨਸੀਡੈਂਟ ਹੁੰਦੇ ਨੇ, ਉਹ ਬੰਦੇ ਦੇ ਦਿਮਾਗ ਵਿੱਚ ਹਮੇਸ਼ਾ ਹੀ ਤਾਜ਼ਾ ਰਹਿੰਦੇ ਨੇ। ਉਹ ਘਟਨਾਵਾਂ ਦੁੱਖ ਦੀਆਂ ਹੋ ਸਕਦੀਆਂ ਨੇ ਜਾਂ ਕਿਸੇ ਖੁਸ਼ੀ ਦਾ ਪਲ ਆ ਜਿਹੜਾ ਇਨਸਾਨ ਉਹ ਯਾਦ ਰੱਖਦਾ, ਪਰ ਸਮੇਂ ਦੇ ਹਿਸਾਬ ਦੇ ਨਾਲ ਉਹ ਹੌਲੀ ਹੌਲੀ ਕਰਕੇ ਭੁੱਲਦਾ ਜਾਂਦਾ। ਪਿੰਡ ਦਾ ਨਿਰਮਾਣ, ਪਿੰਡ ਦੀ ਸਥਾਪਨਾ, ਸ਼ਹਿਰਾਂ ਦੀ ਸਥਾਪਨਾ ਇੱਕ ਅਲੱਗ ਕਹਾਣੀ ਹੈ, ਪਰ ਜਦੋਂ ਗੱਲ ਇਹ ਹੋਵੇ ਵੀ ਹਜ਼ਾਰਾਂ ਸਾਲ ਦੀ ਗੱਲ ਚੱਲਦੀ ਹੋਵੇ, ਸਥਾਪਨਾ ਦੀ ਗੱਲ ਹੁੰਦੀ ਹੋਵੇ, ਨਿਰਮਾਣ ਦੀ ਗੱਲ ਹੁੰਦੀ ਹੋਵੇ, ਤਾਂ ਉੱਥੇ ਦਿਮਾਗ ਆ ਜਿਹੜਾ ਚਕਰਾ ਜਾਂਦਾ। ਅੱਜ ਅਸੀਂ ਗੱਲ ਕਰਾਂਗੇ ਭਾਰਤ ਦੇ ਵਿੱਚ ਪਹਿਲੀ ਵਾਰ ਜਿਹੜੀ ਸੱਭਿਅਤਾ ਦਾ ਨਿਰਮਾਣ ਕਿਵੇਂ ਹੋਇਆ। ਇਸ ਬਾਰੇ ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਨੇ ਇੱਕ ਕਿਤਾਬ ਲਿਖੀ ਸੀ। ਉਸ ਕਿਤਾਬ ਦਾ ਨਾਮ ਆ DISCOVERY OF INDIA, ਜਾਣੀ ਕਿ ਭਾਰਤ ਇੱਕ ਖੋਜ। ਉਹਨਾਂ ਨੇ ਭਾਰਤ ਇੱਕ ਖੋਜ ਕਿਤਾਬ ਦੇ ਵਿੱਚ ਭਾਰਤ ਦੀ ਸਥਾਪਨਾ ਦੀ, ਭਾਰਤ ਵਿੱਚ ਮਨੁੱਖੀ ਸੱਭਿਅਤਾ ਦੀ ਗੱਲ ਕੀਤੀ। ਕਿਤਾਬ ਦੇ ਵਿੱਚ 7300 ਸਾਲ ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ। ਕਿਤਾਬ ਲਿਖਣ ਦਾ ਕਾਰਨ ਕੀ ਬਣਿਆ? ਭਾਰਤ ਛੱਡੋ ਅੰਦੋਲਨ ਦੇ ਦੌਰਾਨ ਉਹਨਾਂ ਨੂੰ ਜੇਲ੍ਹ ਹੋ ਜਾਂਦੀ ਆ ਤੇ ਉਹਨਾਂ ਦੇ ਜਿਹੜੇ ਉਹ ਸਾਲ ਨੇ, ਉਹ ਜੇਲ੍ਹ ਵਿੱਚ ਗੁਜ਼ਰ ਜਾਂਦੇ ਨੇ। ਜੇਲ੍ਹ ਯਾਤਰਾ ਦੇ ਦੌਰਾਨ ਹੀ ਉਹਨਾਂ ਕੋਲੇ ਖੁੱਲ੍ਹਾ ਟਾਈਮ ਸੀ ਸੋਚਣ ਦਾ, ਵਿਚਾਰਨ ਦਾ। ਉਹ ਬਹੁਤ ਜ਼ਿਆਦਾ ਪੜ੍ਹਦੇ ਸਨ। ਜੇਲ੍ਹ ਦੇ ਵਿੱਚ ਹੀ ਉਹਨਾਂ ਨੇ ਇੱਕ ਵਾਢਾਕਾਰੀ ਕਿਤਾਬ ਆ ਜਿਹੜੀ ਉਹ ਲਿਖ ਦਿੱਤੀ। ਕਿਤਾਬ ਦਾ ਨਾਮ ਸੀ DISCOVERY OF INDIA, ਭਾਰਤ ਇੱਕ ਖੋਜ। ਭਾਰਤ ਇੱਕ ਖੋਜ ਬਹੁਤ ਵੱਡੀ ਕਿਤਾਬ ਆ ਇਤਿਹਾਸ ਨੂੰ ਪਿਆਰ ਕਰਨ ਵਾਲੇ ਸਾਰੇ ਵਿਦਿਆਰਥੀਆਂ ਲਈ ਤੇ ਭਾਰਤ ਦੇ ਨਿਰਮਾਣ ਦੇ ਲਈ। ਭਾਰਤ ਦੇ ਵਿੱਚ 4500 ਸਾਲ ਪਹਿਲਾਂ ਕੀ ਹੋ ਜਾਂਦਾ, ਵੇਦਾਂ ਦੇ ਚਾਰ ਵੇਦਾਂ ਨੂੰ ਪੜ੍ਹਨ ਤੋਂ ਬਾਅਦ, ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਪੜ੍ਹਨ ਤੋਂ ਬਾਅਦ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ। ਉਹਨਾਂ ਦੇ ਇਸ ਕਾਰਜ ਦੇ ਵਿੱਚ ਕਈ ਦੋਸਤਾਂ ਨੇ ਵੀ ਮਦਦ ਕੀਤੀ ਤੇ ਕਿਤਾਬ ਆ ਜਿਹੜੀ ਉਹ 2 ਸਾਲਾਂ ਦੇ ਵਿੱਚ ਜੇਲ੍ਹ ਦੀ ਕੋਠੜੀ ਦੇ ਵਿੱਚ ਬੈਠ ਕੇ ਹੀ ਆ ਜਿਹੜੀ ਉਹ ਲਿਖੀ ਜਾਂਦੀ ਆ। ਕਾਗਜ਼ਾਂ ਦੀ ਵੀ ਜਿਹੜੀ ਘਾਟ ਸੀ, ਪੈਨ ਦੀ ਵੀ ਘਾਟ ਸੀ, ਪਰ ਫਿਰ ਵੀ ਉਹਨਾਂ ਨੇ ਜਿਹੜਾ ਆਪਣਾ ਕਾਰਜ ਆ ਜਾਰੀ ਰੱਖਿਆ। ਜਦੋਂ ਜੇਲ੍ਹ ਤੋਂ ਬਾਹਰ ਨਿਕਲਦੇ ਹਨ, ਬਹੁਤ ਵੱਡੀ ਹੈ ਜਿਹੜੀ ਉਥਲ-ਪੁਥਲ ਜਿਹੜੀ ਸੀ ਭਾਰਤ ਦੇ ਵਿੱਚ ਚੱਲ ਰਹੀ ਸੀ ਆਜ਼ਾਦੀ ਨੂੰ ਲੈ ਕੇ। ਇੱਕ ਭਾਰਤ ਦੀ ਬਹੁਤ ਪੁਰਾਣੀ ਤੇ ਮਸ਼ਹੂਰ ਜਿਹੜੀ ਪ੍ਰਿੰਟਿੰਗ ਪ੍ਰੈਸ ਸੀ, ਸਿਗਨੇਟ ਪ੍ਰੈਸ, ਜਿਹੜੀ ਕਿ ਕਲਕੱਤਾ ਵਿੱਚ ਆ, ਉਹਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਬੁਲੰਦ ਹਿਸਟਰੀ ਆ। ਨਹਿਰੂ ਜੀ ਦੀ ਕਿਤਾਬ ਆ ਜਿਹੜੀ ਉੱਥੇ ਛਪਣ ਜਾਂਦੀ ਆ। ਜਦੋਂ ਛਪ ਕੇ ਆਉਂਦੀ ਆ ਤਾਂ ਪਹਿਲੀ ਵਾਰ 700 ਕਾਪੀਆਂ ਛਪਦੀਆਂ ਨੇ ਤੇ ਜਦੋਂ ਛਪ ਕੇ ਆਉਂਦੀ ਆ, ਪੂਰੀ ਦੁਨੀਆ ਤੇ ਜਿਹੜਾ ਕਿਤਾਬ ਜਗਤ ਆ, ਉਹਨਾਂ ਦੇ ਵਿੱਚ ਬਹੁਤ ਜ਼ੋਰ ਸ਼ੋਰ ਨਾਲ ਜਿਹੜੀ ਚਰਚਾ ਛਿੜ ਜਾਂਦੀ ਆ। DISCOVERY OF INDIA, ਭਾਰਤ ਇੱਕ ਖੋਜ ਅਸਲ ਵਿੱਚ ਕੀ ਆ, ਇਹਦੇ ਬਾਰੇ ਅਸੀਂ ਚਰਚਾ ਕਰਾਂਗੇ।
ਭਾਰਤ ਇੱਕ ਖੋਜ ਦੁਨੀਆ ਦੀਆਂ ਸਭ ਤੋਂ ਬਿਹਤਰੀਨ ਕਿਤਾਬਾਂ ਵਿੱਚੋਂ ਇੱਕ ਹੈ। ਇਸ ਨੂੰ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਨੇ ਲਿਖਿਆ ਸੀ। ਇਸ ਕਿਤਾਬ ਦੇ ਨਾਲ ਬਹੁਤ ਸਾਰੇ ਘਟਨਾਕ੍ਰਮ ਜਿਹੜੇ ਨੇ ਉਹ ਜੁੜੇ ਹੋਏ ਹਨ। ਜੇਕਰ ਕਿਸੇ ਨੇ ਭਾਰਤ ਦਾ ਪ੍ਰਾਚੀਨ ਇਤਿਹਾਸ ਪੜ੍ਹਨਾ ਹੈ ਤਾਂ ਇਹ ਕਿਤਾਬ ਉਸ ਦੇ ਸਾਰੇ ਸਵਾਲਾਂ ਦਾ ਹੱਲ ਆ ਜਿਹੜਾ ਉਹ ਜ਼ਰੂਰ ਦੱਸੇਗੀ। ਨਹਿਰੂ ਜੀ ਨੇ ਇਹ ਕਿਤਾਬ ਜੇਲ੍ਹ ਵਿੱਚ ਬੈਠ ਕੇ ਲਿਖੀ ਸੀ। ਨਹਿਰੂ ਜੀ ਮਹਾਰਾਸ਼ਟਰ ਦੇ ਇੱਕ ਅਹਿਮਦਨਗਰ ਕਿਲ੍ਹੇ ਦੀ ਜੇਲ੍ਹ ਵਿੱਚ ਬੰਦ ਸਨ। ਉਸ ਸਮੇਂ ਇਹ ਕਿਤਾਬ ਲਿਖੀ ਗਈ। 1944 ਦੇ ਵਿੱਚ ਇਹ ਕਿਤਾਬ ਲਿਖੀ ਗਈ, ਪਰ ਪ੍ਰਕਾਸ਼ਿਤ ਇਹ 1946 ਦੇ ਵਿੱਚ ਹੋਈ। ਇਸ ਕਿਤਾਬ ਦੇ ਵਿਸ਼ੇ ਜਿਹੜੇ ਹਨ, ਉਹਨਾਂ ਦੇ ਵਿੱਚ ਭਾਰਤੀ ਇਤਿਹਾਸ, ਭਾਰਤੀ ਸੱਭਿਆਚਾਰ, ਭਾਰਤ ਦੀ ਰਾਜਨੀਤੀ, ਭਾਰਤ ਵਿੱਚ ਧਰਮ ਦਾ ਰੋਲ ਆਦਿ ਤੇ ਭਾਰਤੀ ਦਰਸ਼ਨ ਇਸ ਦੇ ਵਿਸ਼ੇ ਹਨ। 14 ਨਵੰਬਰ ਸਨ 1946 ਨੂੰ ਕਿਤਾਬ ਪ੍ਰਕਾਸ਼ਿਤ ਕੀਤੀ ਗਈ। ਕਿਤਾਬ ਨੂੰ ਪ੍ਰਕਾਸ਼ਿਤ ਕਰਨ ਵਾਲਾ ਇੱਕ ਅੰਗਰੇਜ਼ ਸੀ। ਕਿਤਾਬ ਨੂੰ ਸਿਗਨਟ ਪ੍ਰੈਸ ਵਿੱਚ ਕਲਕੱਤਾ ਵਿਖੇ ਛਾਪਿਆ ਗਿਆ। ਇਸ ਕਿਤਾਬ ਦੇ ਕੁੱਲ ਪੰਨੇ 595 ਹਨ। ਨਹਿਰੂ ਜੀ ਨੇ ਇਸ ਕਿਤਾਬ ਨੂੰ ਛਾਪਣ ਲਈ ਚਾਰ ਵੇਦਾਂ, ਉਪਨਿਸ਼ਦਾਂ ਅਤੇ ਬਹੁਤ ਸਾਰੀਆਂ ਪਾਠ ਪੁਸਤਕਾਂ ਪੜ੍ਹ ਕੇ ਫਿਰ ਇਹ ਕਿਤਾਬ ਲਿਖਣ ਦਾ ਕੰਮ ਆਰੰਭਿਆ। ਭਾਰਤ ਛੱਡੋ ਅੰਦੋਲਨ ਵੇਲੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਜੇਲ੍ਹ ਵਿੱਚ ਉਹਨਾਂ ਨੇ ਸੋਚਿਆ ਕਿ ਆਪਣੇ ਭਾਰਤ ਦਾ ਇਤਿਹਾਸ ਲਿਖਣ ਲਈ ਇਸ ਤੋਂ ਵਧੀਆ ਸਮਾਂ ਕੋਈ ਨਹੀਂ ਹੋ ਸਕਦਾ। ਜੇਲ੍ਹ ਵਿੱਚ ਹੀ ਉਹਨਾਂ ਨੇ ਚਾਰ ਸਾਥੀਆਂ ਬਾਰੇ ਵੀ ਦੱਸਿਆ, ਜਿਨ੍ਹਾਂ ਦੇ ਵਿੱਚ ਮੌਲਾਨਾ ਅਬੁਲ ਕਲਾਮ ਆਜ਼ਾਦ, ਗੋਬਿੰਦ ਬੱਲਭ, ਨਰਿੰਦਰ ਦੇਵਾ ਅਤੇ ਆਸਫ ਅਲੀ ਸਨ। ਇਹਨਾਂ ਚਾਰਾਂ ਦੋਸਤਾਂ ਨੂੰ ਹੀ ਉਹਨਾਂ ਨੇ ਕਿਤਾਬ ਆ ਜਿਹੜੀ ਸਮਰਪਿਤ ਕੀਤੀ ਸੀ ਤੇ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਸਮਰਪਿਤ ਨਹੀਂ ਕੀਤੀ। ਚਾਰਾਂ ਨੇ ਕਿਤਾਬ ਦੀ ਪ੍ਰੂਫ ਰੀਡਿੰਗ ਵੀ ਜਿਹੜੀ ਉਹ ਪਹਿਲ ਦੇ ਆਧਾਰ ਤੇ ਕੀਤੀ ਤੇ ਰਚਨਾਤਮਕ ਜਿਹੜੇ ਸੁਝਾਅ ਸੀ ਉਹ ਨਹਿਰੂ ਜੀ ਨੂੰ ਦਿੱਤੇ। ਬਾਕੀ ਜਿਹੜੀਆਂ ਇਹਦੀਆਂ ਕੁਝ ਖਾਸ ਗੱਲਾਂ ਨੇਗੀਆਂ ਕਿਤਾਬ ਬਾਰੇ, ਉਹ ਇਹ ਨੇ ਕਿ ਇਸ ਕਿਤਾਬ ਦੇ ਸਾਰੇ ਕਾਪੀਰਾਈਟ ਉਸ ਦੀ ਪੋਤਰੀ ਕੋਲ ਹਨ। ਹੁਣ ਵੀ ਇਸ ਕਿਤਾਬ ਦੀ ਛਪਵਾਈ ਹੈ ਜਿਹੜੀ ਉਹ ਜਵਾਹਰ ਲਾਲ ਨਹਿਰੂ ਮੈਮੋਰੀਅਲ ਫੰਡ ਦੁਆਰਾ ਅੱਜ ਵੀ ਕੀਤੀ ਜਾਂਦੀ ਹੈ। ਇਸ ਕਿਤਾਬ ਦੇ ਤੇ ਇੱਕ ਬਹੁਤ ਵੱਡਾ ਸੀਰੀਅਲ ਦਾ ਨਿਰਮਾਣ ਕੀਤਾ ਗਿਆ ਸੀ, ਜਿਸ ਦਾ ਨਾਮ ਭਾਰਤ ਇੱਕ ਖੋਜ ਰੱਖਿਆ ਗਿਆ ਤੇ ਦਿੱਲੀ ਦੂਰਦਰਸ਼ਨ ਤੇ ਸੰਨ 1988 ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਇਸ ਕਿਤਾਬ ਦੇ ਵਿੱਚ 5500 ਸਾਲ ਪਹਿਲਾਂ ਦਾ ਜ਼ਿਕਰ ਮਿਲਦਾ ਹੈ। ਇਸ ਕਿਤਾਬ ਨੂੰ ਪੜ੍ਹ ਕੇ ਪਤਾ ਲੱਗਦਾ ਹੈ ਕਿ 4500 ਸਾਲ ਪਹਿਲਾਂ ਸੈਟਲ ਜੀਵਨ ਕਿਵੇਂ ਫੈਲ ਚੁੱਕਾ ਸੀ ਅਤੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਰੂਪ ਵਿੱਚ ਵਿਕਸਿਤ ਹੋਇਆ। ਲਗਾਤਾਰ ਸੋਕੇ ਕਾਰਨ ਸਿੰਧੂ ਘਾਟੀ ਦੀ ਸੱਭਿਅਤਾ ਖਿੰਡ ਗਈ ਸੀ। ਦੂਰ-ਦੂਰ ਜਾ ਕੇ ਕਬੀਲਿਆਂ ਦੇ ਰੂਪ ਵਿੱਚ ਲੋਕ ਰਹਿਣ ਲੱਗ ਪਏ ਸਨ। ਇਸ ਕਿਤਾਬ ਦਾ ਇਤਿਹਾਸ ਅੰਗਰੇਜ਼ੀ ਕਾਲ ਤੇ ਆ ਕੇ ਖਤਮ ਹੋ ਜਾਂਦਾ ਹੈ। ਇਹ ਕਿਤਾਬ ਦੁਨੀਆ ਦੀ ਬਿਹਤਰੀਨ ਕਿਤਾਬਾਂ ਵਿੱਚੋਂ ਇੱਕ ਗਿਣੀ ਜਾਂਦੀ ਹੈ। ਜੰਮੂ ਕਸ਼ਮੀਰ ਦੇ ਰਾਜਿਆਂ ਬਾਰੇ ਜਾਣਕਾਰੀ ਕਈ ਤਰ੍ਹਾਂ ਦੇ ਖੁਲਾਸੇ ਕਰਦੀ ਹੈ। ਸਿੱਖਾਂ ਦੀ ਬਹਾਦਰੀ ਅਤੇ ਕੁਰਬਾਨੀ ਦਾ ਜ਼ਿਕਰ ਵੀ ਇਸ ਕਿਤਾਬ ਦੇ ਵਿੱਚ ਮਿਲਦਾ ਹੈ। ਸਮਾਜਿਕ ਵਰਨ ਵਿਵਸਥਾ ਬਾਰੇ ਹਿੰਦੂ ਅਮੀਰ ਰਾਜਿਆਂ ਦੀ ਵਡਿਆਈ ਵੀ ਇਸ ਕਿਤਾਬ ਵਿੱਚ ਦੇਖਣ ਨੂੰ ਮਿਲਦੀ ਹੈ।
ਇਸ ਕਿਤਾਬ ਨੂੰ 10 ਚੈਪਟਰਾਂ ਦੇ ਵਿੱਚ ਵੰਡਿਆ ਗਿਆ ਹੈ। ਇਹ ਕਿਤਾਬ ਨਹਿਰੂ ਜੀ ਨੇ ਆਪਣੇ ਜੇਲ੍ਹ ਸਾਥੀਆਂ ਨੂੰ ਹੀ ਸਮਰਪਿਤ ਕੀਤੀ ਸੀ। ਨਹਿਰੂ ਜੀ ਆਪਣੇ ਤੋਂ ਲਿਖਣਾ ਸ਼ੁਰੂ ਕਰਦੇ ਹਨ। ਹੜੱਪਾ ਦੀ ਸੱਭਿਅਤਾ, ਸਿੰਧੂ ਦੀ ਸੱਭਿਅਤਾ ਦਾ ਜ਼ਿਕਰ ਇਸ ਕਿਤਾਬ ਵਿੱਚ ਬਾਖੂਬੀ ਕਰਦੇ ਹਨ। ਜਦੋਂ ਇਹ ਕਿਤਾਬ ਲਿਖੀ ਜਾ ਰਹੀ ਸੀ ਤਾਂ ਉਸ ਸਮੇਂ ਦੂਸਰਾ ਵਿਸ਼ਵ ਯੁੱਧ ਸੀ ਜਿਹੜਾ ਉਹ ਚੱਲ ਰਿਹਾ ਸੀ। ਅੰਗਰੇਜ਼ਾਂ ਦੀ ਬੇਚੈਨੀ ਬਹੁਤ ਜ਼ਿਆਦਾ ਵਧੀ ਹੋਈ ਸੀ। ਨਹਿਰੂ ਜੀ ਲਿਖਦੇ ਹਨ ਕਿ ਈਸਟ ਇੰਡੀਆ ਕੰਪਨੀ ਨੂੰ ਸਿਰਫ ਲੁੱਟਣਾ ਹੀ ਆਉਂਦਾ ਹੈ। ਪਹਿਲੀ ਵਾਰ ਇਸ ਦੀਆਂ 700 ਕਾਪੀਆਂ ਜਿਹੜੀਆਂ ਸਨ ਉਹ ਛਪੀਆਂ ਸਨ। ਕਿਤਾਬ ਆ ਜਿਹੜੀ ਦੁਨੀਆ ਦੀ ਬਿਹਤਰੀਨ ਕਿਤਾਬਾਂ ਵਿੱਚੋਂ ਇੱਕ ਗਿਣੀ ਜਾਂਦੀ ਹੈ। ਜਦੋਂ ਦੁਨੀਆ ਦਾ ਇਤਿਹਾਸ ਫੋਲਿਆ ਜਾਂਦਾ ਹੈ ਤਾਂ ਇਸ ਕਿਤਾਬ ਦਾ ਜ਼ਿਕਰ ਆ ਜਿਹੜਾ ਉਹ ਜ਼ਰੂਰ ਕੀਤਾ ਜਾਂਦਾ ਹੈ। DISCOVERY of Indiaਭਾਰਤ ਦੀ ਬਿਹਤਰੀਨ ਕਿਤਾਬਾਂ ਦੇ ਵਿੱਚੋਂ ਇੱਕ ਗਿਣੀ ਜਾਂਦੀ ਹੈ। ਇਸ ਕਿਤਾਬ ਬਾਰੇ ਜਦੋਂ ਪਹਿਲਾਂ ਪਹਿਲਾਂ ਜਿਹੜੇ ਪਬਲਿਸ਼ਰ ਨੇ ਇਸ ਨੂੰ ਛਾਪਿਆ ਸੀ ਤਾਂ ਉਹਨਾਂ ਨੇ 22 ਲੱਖ ਰੁਪਈਆ ਰਾਇਲਟੀ ਸੀ ਜਿਹੜੀ ਉਹ ਨਹਿਰੂ ਜੀ ਦੇ ਪਰਿਵਾਰ ਨੂੰ ਦਿੱਤੀ ਸੀ, ਕਿਉਂਕਿ ਜਿਹੜੀ ਕਿਤਾਬ ਸੀ ਇਸ ਨੂੰ ਪੜ੍ਹਨ ਦੀ ਜਿਹੜੀ ਬਹੁਤ ਜ਼ਿਆਦਾ ਮੰਗ ਸੀ ਤੇ ਬਾਜ਼ਾਰ ਵਿੱਚ ਵੀ ਇਹ ਕਿਤਾਬ ਧੜਾ ਧੜ ਵਿਕ ਜਾਂਦੀ ਸੀ। ਸਾਨੂੰ ਯਕੀਨ ਆ ਕਿ ਭਾਰਤ ਇੱਕ ਖੋਜ ਆ ਕਿਤਾਬ ਆ ਜਿਹੜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਅਸੀਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਕੋਈ ਹੋਰ ਕੰਟੈਂਟ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।